ਭੈਣ ਦੇ ਗੜਾ ਦਾ ਸਰੀਰ ਬਹੁਤ ਔਖਾ। ਦੇਖਾਂ ਕਿਸੇ ਨੂੰ ਫੋਨ ਲਾ ਕੇ। ਆ ਵਾ ਭੂਰੋ ਨੂੰ ਫੋਨ ਲਾਉਣਿਆ। ਹੈਲੋ।
ਹੈਲੋ।
ਹਾਂ ਭੂਰੋ, ਕਿਵੇਂ ਆ?
ਕੌਣ ਭਾਈ?
ਹੈਲੋ।
ਹੈਲੋ ਹੈਲੋ, ਕੌਣ?
ਉਹ ਮੈਂ ਠੋਕੂ ਬੋਲਦਾ।
ਠੋਕੂ ਬੋਲਦਾ ਵੀ ਆਹ ਨੰਬਰ ਜਾਂ ਕਿਹਦਾ ਗਾ? ਤੇਰਾ ਤਾਂ ਦੂਜਾ ਨੰਬਰ ਸੀ ਆਠਿਆਂ ਜਿਹੇ ਵਾਲਾ।
ਓਏ ਉਹ ਨੰਬਰ ਉਹਦਾ ਮੋਬਾਈਲ ਉਹ ਹੋ ਗਿਆ ਸੀ ਨਾ, ਡਿੱਗ ਪਿਆ ਸੀ ਮੇਰਾ, ਇਹ ਹੋਰ ਲੈਤਾ ਮੈਂ, ਨਵਾਂ ਲੈਤਾ।
ਅੱਛਾ, ਨਵਾਂ ਲੈ ਲਿਆ।
ਹਾਂ, ਮੋਬਾਈਲ ਵੀ ਤੇ ਸਿਮ ਵੀ ਨਵਾਂ ਲੈ ਕੇ ਆਇਆ।
ਠੀਕ ਆ, ਠੀਕ ਆ।
ਹਾਂ।
ਹੋਰ ਸੁਣਾ।
ਉਹ ਠੀਕ ਆ, ਮੇਰੀ ਗੱਲ ਸੁਣ।
ਹਾਂ, ਬੋਲ।
ਅੱਜ ਟਾਈਮ ਜਿਹਾ ਕੱਢ ਕੇ ਮੇਰਾ ਕੰਮ ਹੀ ਕਰ ਜਾ।
ਵੇ ਟਾਈਮ ਕਿੱਥੇ ਆ, ਤੈਨੂੰ ਪਤਾ ਤਾਂ ਹੈਗਾ। ਤੇ ਨਾਲੇ ਫਿਰ ਬਾਹਾ ਕੀ ਕਹਿੰਦੇ ਹੁੰਦੇ ਨੇ, ਇੱਕ ਕੰਮ ਕਰ ਦੇਂਗਾ ਸੱਚ ਮੇਰਾ?
ਕਰ ਦੂੰ ਕੰਮ, ਦੱਸ ਕਿਹੜਾ?
ਵੇ ਮੈਨੂੰ ਨਾ 1500 ਰੁਪਇਆ ਚਾਹੀਦਾ, ਦੇ ਦੇਂਗਾ?
ਲੈ ਲਈ, ਲੈ ਲਈ।
ਲੈ ਲਈ ਨੀ, ਪਿਛਲੀ ਵਾਰੀ ਵਾਲਾ ਕੰਮ ਨਾ ਕਰੀ, ਜਦੋਂ ਮੈਂ ਤੇਰੇ ਤੋਂ ਉਦੋਂ ਮੰਗੇ ਸੀਗੇ, ਉਦੋਂ ਤੂੰ ਕਹਿੰਦਾ ਫੇਰ ਆ ਜੀ।
ਨਹੀਂ, ਸਹੁੰ ਤੇਰੀ ਜੰਮੀ ਨਹੀਂ ਕਰਦਾ, ਤੂੰ ਬਸ ਅੱਜ ਆ ਸਕਦੀ ਆ?
ਚੱਲ ਮੈਂ ਘਰ ਦੇ ਕੰਮ ਕਾਰ ਨਿਬੇੜ ਕੇ ਕੋਈ ਨਾ ਆ ਜਾਊਂਗੀ ਟਾਈਮ ਜਿਹਾ ਕੱਢ ਕੇ।
ਹਾਂ ਹਾਂ, ਆ ਜੀ, ਠੀਕ ਆ, ਅੱਜ ਰੀਝਾਂ ਨਾਲ ਕਰਾਂਗੇ।
ਮੈਂ ਕਰੂੰਗੀ, ਸਬਜ਼ੀ ਭਾਜੀ ਦੇ ਬਹਾਨੇ ਆਉਂਗੀ।
ਹਾਂ, ਸਬਜ਼ੀ ਆ ਜੀ, ਆ ਜੀ, ਠੀਕ ਟਾਈਮ ਨਾਲ।
ਆ ਜਾ, ਚੰਗਾ ਫਿਰ ਮੈਂ ਆ ਜਾਊਂਗੀ ਕੋਈ ਨਾ। ਠੀਕ ਆ, ਠੀਕ ਆ।
ਠੀਕ ਆ, ਚੰਗਾ। ਆ ਲੈ, ਆ ਬਣ ਗਿਆ ਕੰਮ। ਹੁਣ ਗੋਲੀ ਗਾਲੀ ਦਾ ਹੱਲ ਕਰ ਲਈਏ। ਲਾਉਣਾ ਮੁੰਡੇ ਨੂੰ ਫੋਨ। ਚੱਕ ਬਈ, ਖਾਈਏ ਗੋਲੀ ਗੋਲੀ ਬੈਗਰਾ। ਅੱਜ ਕਰਾਉਂ ਧੰਨ ਧੰਨ ਪੂਰੇ ਨਜ਼ਾਰੇ ਨਾਲ। ਆਹ ਚੱਲ ਗੋਲੀ ਗੋਲੀ ਲੈਣਾ ਜਾ ਕੇ ਅੰਦਰ ਆਈ। ਅੱਜ ਤਾਂ ਡਾਟ ਪਵਾ ਦੂੰ ਉਹਦਾ ਅੱਜ। ਆ ਲੈਣ ਦੇ। ਇੱਕ ਤਾਂ ਭੈਣ ਦੇ ਕੜਾ ਨਾ ਸਰੀਰ ਬਾਹਲਾ ਤਕੜਾ, ਬਾਹਲਾ ਘੈਂਟ ਸੋਹਣਾ। ਅੱਜ ਤਾਂ ਭੈਣ ਦੇ ਕਢਾਵੇ ਦੀ ਘੋੜੀ ਬਣਾ ਕੇ ਲਊਂ ਅੱਜ ਤਾਂ। ਪਤਾ ਉਹ ਵੀ ਕੀ ਯਾਦ ਰੱਖੂ ਵੀ ਕੀ ਇਹਦੇ ਨਾਲ ਵਾਹ ਪਿਆ। ਅੱਜ ਜੇ ਧੰਨ ਧੰਨ ਨਾ ਕਰਾਈ ਨਾ, ਮੇਰਾ ਨਾਂ ਵੀ ਠੋਕੂ ਨਹੀਂ। ਅੱਜ ਤਾਂ ਚੀਕਾਂ ਮਰਵਾ ਦੂੰ, ਚੀਕਾਂ ਉਹਦੀਆਂ। ਆਹਾ, ਮਾਲ ਖਿੜਨ ਲੱਗ ਗਿਆ। ਆ ਜਾਣ ਦੇ, ਦੇਖ ਲਾ ਭੈਣ ਦੇ ਕਢਾਵੇ ਦੀ ਕਿੱਥੇ ਆਉਂਦੀ ਆ।
ਅੱਜ ਤਾਂ ਪੋਜ ਇਹੋ ਜਿਹੇ ਬਣਾਉਣੇ ਆ, ਉਹਨੇ ਵੀ ਨਹੀਂ ਦੇਖੇ ਹੋਣੇ। ਆਹਾ, ਮਾਲ ਖਿੜ ਗਿਆ ਹੁਣ ਤਾਂ, ਛੇਤੀ ਛੇਤੀ ਆ ਜੇ, ਅੱਗ ਲੱਗ ਗਈ ਹੁਣ ਤਾਂ। ਐ ਤਾਂ ਕਹਿੰਦੀ ਮੈਂ ਆ ਜੂੰਗੀ, ਐ ਤਾਂ ਜਵਾਬ ਤੱਕ ਦਿੰਦੀ ਨਹੀਂ ਕਦੇ, ਪਹਿਲਾਂ ਨਹੀਂ ਕਦੇ ਐ ਤਾਂ ਭੈਣ ਦੇ ਘੜਾਵੇ ਦੀ ਨੇ ਜਵਾਬ ਦਿੱਤਾ। ਅੜੇ ਥੋੜੇ ਕੰਮ ਆ ਜਾਂਦੀ ਆ। ਚੱਲ ਕੋਈ ਗੱਲ ਨਹੀਂ, ਪੈਸੇ ਦੇ ਦਾਂਗੇ, ਪੈਸੇ ਮੰਗਿਆ, ਪਰ ਜਿਹੜਾ ਸਵਾਦ ਦੇ ਕੇ ਜਾਂਦੀ ਆ ਨਾ ਧਰਮ ਨਾਲ, ਕੋਈ ਜਵਾਬ ਹੀ ਨਹੀਂ ਉਹਦਾ। ਆਹ ਨੀ ਆ ਜਾ ਭੈਣ ਦੀ ਲੰਨ ਲੈਣੀ, ਕਿੱਥੇ ਆ ਇਹ? ਮੇਰੇ ਅੱਗ ਲੱਗੀ ਪਈ ਐ, ਪਰ ਮੱਠੀ ਉੱਠ ਖੜੀ, ਇੱਕ ਮਾਲ ਖਾ ਲਿਆ ਉਹਨੇ, ਉਦੋਂ ਕੰਮ ਚੱਕ ਲਿਆ। ਹੁਣ ਇੱਕ ਵਾਰ ਆ ਜੇ ਨਾ, ਛੱਡਦਾ ਨਹੀਂ ਮੈਂ ਉਹਨੂੰ। ਓਏ ਆ ਗਈ, ਆ ਗਈ, ਆ ਗਈ, ਆ ਗਈ, ਸ਼ੁਕਰਾ ਸ਼ੁਕਰਾ। ਨਹੀਂ ਆ ਜਾ ਭੈਣ ਦੇ ਘੜਾਵੇ ਦੀ, ਐ ਆਉਣੀ ਐ, ਇੱਥੇ ਹੀ ਪੈਰ ਦੇ ਘਸਾਈ ਜਾਨੀ ਐ।
ਮੈਂ ਹੁਣ ਐਡੀ ਦੂਰੋਂ ਤੁਰ ਕੇ ਆਈ ਹੈਗੀ, ਉਹ ਜਿਹੜਾ ਪੁਲ ਜਾ ਕਿੰਨਾ ਡੂੰਘਾ ਗਾ, ਆਉਂਦੀ ਹੋਈ ਆਉਂਗੀ, ਕੋਈ ਮਰਨ ਵਾਲਾ ਹੋ ਜਾਂਦਾ।
ਆਉਂਦੀ ਆਉਂਗੀ, ਆਉਂਦੀ ਆਉਂਗੀ।
ਮੇਰੇ ਕੋਲੇ ਕਿਹੜਾ ਜਹਾਜ਼ ਆ ਵੀ ਮੈਂ ਉੱਡ ਕੇ ਆ ਜਾਂ ਤੇਰੇ ਕੋਲੇ।
ਮੈਨੂੰ ਫੋਨ ਕਰਨ ਨਹੀਂ ਲੈਣ ਆ ਜਾਂਦਾ ਮੈਂ ਤੈਨੂੰ, ਤੂੰ ਦੱਸ ਤਾਂ ਦਿੰਦੀ ਮੈਂ ਇੱਥੇ ਆ ਗਈ।
ਬੇ ਫੋਨ ਘਰੇ ਭੁੱਲਿਆ ਈ।
ਤੇ ਸਾਲੀ ਫੋਨ ਘਰੇ ਭੁੱਲਣ ਦੀ ਹੋ ਗਈ।
ਫੋਨ ਉਹਨੂੰ ਕਿੱਥੇ ਪਾਵਾਂ ਮੈਂ? ਮੇਰੇ ਕਿਹੜਾ ਗੀਜਾ ਲੱਗਿਆ ਵੀ ਉਹਦੇ ਚ ਪਾ ਲਾਂ।
ਨਾ ਇੱਥੇ ਨਹੀਂ ਪੈ ਜੂ?
ਵੇ ਮੈਂ ਨੀ ਕਦੇ ਇੱਥੇ ਪਾਇਆ ਕੁਛ, ਪਰੇ ਕਰ।
ਉਹ ਫੋਨ ਪੈ ਜਾਂਦਾ ਸਾਰਾ ਕੁਛ ਅੱਗੇ, ਤੂੰ ਅੱਗੇ ਕਿਹੜਾ ਪਾਉਂਦੀ ਨਹੀਂ ਤੀ?
ਤੇ ਤੈਨੂੰ ਬੜਾ ਹਿਸਾਬ ਹੈ ਜਨਾਨੀਆਂ ਬਾਰੇ, ਬੜਾ ਕਹਿਣਾ ਇੱਥੇ ਪਾ ਲਾ।
ਹੁਣ ਪਿਛਲੀ ਵਾਰ ਤੂੰ ਪਾ ਕੇ ਆਈ ਸੀ।
ਵੇ ਚੱਲ ਬੱਸ ਕਰ, ਪਾ ਕੇ ਆਈ ਸੀ, ਹੁਣ ਤੂੰ ਦੁਬਾਰੇ ਵਾਰ ਨਾ ਗਾਈ ਜੇ ਜਾ ਗੱਲਾਂ ਦੀਆਂ।
ਚੱਲ ਆ ਜਾ ਉੱਥੇ, ਮੇਰੇ ਅੱਗ ਲੱਗੀ ਪਈ ਆ ਉੱਥੇ, ਮੈਂ ਕਿਹਾ ਬਹੁਤ ਟਾਈਮ ਡੀਕੀ ਨਾ, ਮੈਂ ਕਿਹਾ ਹੁਣ ਵੀ ਆਈ।
ਤੇਰੇ ਤਾਂ ਅੱਗ ਲੱਗੀ ਹੋਈ ਰਹਿੰਦੀ ਆ, ਜਦੋਂ ਮਰਜ਼ੀ ਦੇਖ ਲਾ, ਤੇਰੀ ਤਾਂ ਅੱਗ ਕਦੇ ਬੁਝੀ ਹੋਈ ਨਹੀਂ।
ਆ ਜਾ, ਆ ਜਾ। ਅੱਗ ਫਿਰ ਹੁਣ ਕਰੀਏ ਕੀ, ਹੁਣ ਮਰਦਾਂ ਦਾ ਕੰਮ ਹੀ ਇਹੀ ਆ। ਹੁਣ ਅੰਦਰ ਅੱਗ ਜਦੋਂ ਚੱਲ ਪੈਂਦੀ ਆ ਨਾ, ਛੇਤੀ ਬੁਝਣ ਦਾ ਨਾਮ ਹੀ ਨਹੀਂ ਲੈਂਦੀ।
ਤਾਂ ਹੀ ਮੈਂ ਜਦੋਂ ਵਿਆਹ ਕੇ ਆਈ, ਜਦੋਂ ਕਹਿੰਦੀ ਹੁੰਦੀ ਸੀ, ਵੇ ਤੂੰ ਵੀ ਵਿਆਹ ਕਰਾ ਲਾ, ਠੋਕੂਆ ਨਹੀਂ ਇੱਥੇ ਫਿਰੇਂਗਾ।
ਨਹੀਂ ਤੇਰੇ ਹੈ ਭੈਣ ਚੋਦ ਦੀ, ਤੇਰੇ ਹੁੰਦੇ ਹੋਏ ਕਿਵੇਂ ਵਿਆਹ ਕਰਾ ਲਾਂ ਮੈਂ?
ਭਰਜਾਈ। ਹਾਂ।
ਜਦੋਂ ਤੂੰ ਹੈਗੀ ਆ ਮੇਰਾ ਕੰਮ ਨਹੀਂ, ਜਦੋਂ ਤੂੰ ਹੈਗੀ ਆ ਮੇਰਾ ਕੰਮ ਸਾਰੀ ਜਾਂਦੀ ਆ, ਮੈਂ ਫਿਰ ਵਿਆਹ ਕਿਉਂ ਕਰਾਵਾਂ?
ਵੇ ਮੈਂ ਤਾਂ ਕਰਾਉਂਦੀ ਦੀ ਆਪਦੀ ਭੈਣ ਦਾ ਰਿਸ਼ਤਾ, ਚਾਚੇ ਦੀ ਕੁੜੀ ਦਾ, ਤੂੰ ਹੀ ਨਹੀਂ ਮੰਨਿਆ ਹੈਗਾ।
ਪਰ ਜਿਹੜਾ ਸਵਾਦ ਤੂੰ ਦਿੰਨੀ ਆ, ਉਹ ਤੇਰੀ ਭੈਣ ਕਿੱਥੇ ਦੇ ਦੂ?
ਤੇ ਚੱਲ ਬਕਵਾਸ ਨਾ ਮਾਰ, ਤੁਰ ਲੈ ਹੁਣ ਗਾਹਾਂ।
ਆ ਜਾ, ਆ ਜਾ, ਆ ਜਾ।
ਕਿਸੇ ਨੂੰ ਐ ਨਹੀਂ ਬੋਲਦੇ ਹੁੰਦੇ।
ਹਾਏ, ਮੇਰੀ ਮਿੱਠੀ ਗੁੱਸਾ ਕਰ ਗਈ।
ਵੇ ਨਹੀਂ ਗੁੱਸਾ ਕਰਿਆ, ਊਂ ਕਹਿਨੀ ਆਂਗੀ।
ਮੈਨੂੰ ਲੱਗਦਾ ਮੈਂ ਕਦੇ ਗੁੱਸਾ ਕਰ ਗਈ ਮੇਰੀ ਮਿੱਠੀ।
ਵੇ ਮੰਜਾ ਮੇਰੇ ਵਾਸਤੇ ਡਾਹਿਆ, ਬਹਿ ਜਾ।
ਬਹਿ ਜਾ।
ਬਹਿ ਜਾ ਤੂੰ ਵੀ।
ਹੋਰ ਸੇਵਾ ਪਾਣੀ ਕਰਾਂ, ਲੱਤਾਂ ਘੁੱਟਾਂ?
ਬੇ ਬਸ, ਲੱਤਾਂ ਘੁੱਟਣ ਨੂੰ ਕੀ ਹੈਗਾ, ਬਸ ਲੋਟ ਆ ਲੱਤਾਂ, ਇੱਥੋਂ ਤਾਂ ਤੁਰ ਕੇ ਆਈ ਆਂ।
ਮੇਰੀ ਗੱਲ ਸੁਣ।
ਹਾਂ।
ਤੁਰ ਕੇ ਆ, ਦਮ ਲੈ ਲਾ।
ਹਾਂ।
ਮੇਰੀ ਗੱਲ ਤਾਂ ਗੱਲ ਸੁਣ।
ਬੇ ਨਾ ਕਰ, ਪਰੇ ਹਟ।
ਉਹ ਕੋਈ ਨਹੀਂ ਦੇਖਦਾ, ਤੂੰ ਐਵੇਂ।
ਬੇ ਖੇਤਾਂ ਦਾ ਕੰਮ ਆ, ਮੰਨੀ ਦੀ ਹੁੰਦੀ ਆ।
ਹੈ ਭੈਣ ਦੇ ਗੜਾਵੇ ਦੀ, ਇੱਥੇ ਆ ਕੇ ਖੇਤਾਂ ਦਾ, ਖੇਤਾਂ ਦਾ, ਜਦੋਂ ਮੇਰੇ ਤੇ ਵਿਸ਼ਵਾਸ ਨਹੀਂ ਤੈਨੂੰ?
ਮੈਂ ਫਿਰ ਬੇ ਤੇਰੇ ਤੇ ਵਿਸ਼ਵਾਸ ਕਰਕੇ ਕੀ ਕਰੂੰਗੀ? ਮੈਨੂੰ ਤਾਂ ਡਰ ਲੱਗਦਾ ਭਾਈ।
ਰਾਹ ਦੇਖ ਲੈ, ਪਰ ਮੈਂ ਇੱਥੇ ਹੀ ਚੱਕ ਦੇਣਾ ਕੰਮ ਨੂੰ, ਮੈਂ ਔਖਾ ਬਹੁਤ ਆ।
ਤੂੰ ਤੂੰ ਕੰਮ ਮੈਂ ਕਹਿੰਦੀ ਤੂੰ ਆਪਦਾ ਨਾ ਮੈਥੋਂ ਕੁਛ ਕਰਾ ਦੀ, ਸਾਹਮਣੇ ਵਾਲਿਆਂ ਨੂੰ ਪਹੀ ਆ, ਲੋਕ ਲੰਘਦੇ ਵੜਦੇ ਨੇ, ਅਗਲਾ ਕੀ ਕਹੂਗਾ ਵੇ ਬੇਸ਼ਰਮ ਨੇ ਤਾਂ ਉੱਪਰ ਹੀ ਲੱਗੇ ਪਏ ਨੇ।
ਉਹ ਕੁਛ ਨਹੀਂ ਹੁੰਦਾ, ਲੋਕ ਵੀ ਇਹੋ ਜਿਹੇ ਨੇ, ਲੋਕ ਵੀ ਸਵਾਦ ਲੈ ਲੈਣਗੇ।
ਵੇ ਲੋਕ ਫਿਰ ਤੇਰੇ ਵਾਂਗੂ ਨਹੀਂ ਕਰਦੇ। ਵੇ ਤੂੰ ਮੇਰੇ ਉੱਤੇ ਉੱਤੇ ਨਾ ਡਿੱਗ, ਮੈਂ ਤੇਰੇ ਮੁੱਕੀ ਮਾਰੂੰਗੀ।
ਕੋਈ ਹੋਰ ਕੀ ਤੇ ਡਿੱਗਾ, ਤੇਰੇ ਤੇ ਡਿੱਗੂ।
ਵੇ ਵੇ ਕੰਜਰਾ, ਇੱਧਰ ਡਾਉਣ ਆ।
ਆ ਜਾ ਫਿਰ ਇੱਧਰ ਆ ਜਾ।
ਵੇ ਤੂੰ ਤਾਂ ਐ ਕਰਦਾ ਜਿਹੜੇ ਅੱਜ ਕੱਲ ਦੇ ਮੁੰਡੇ ਨੇ ਕੋਲ ਕਰੋਲੀਆਂ ਜੇ ਕਰਦੇ, ਉਹਨਾਂ ਵਾਂਗੂ ਕਰਦਾਗਾ।
ਆ ਜਾ ਇੱਥੇ ਫਿਰ ਆ ਜਾ, ਇਹਦੇ ਮਖਬਲ ਤੇ ਬਹਿ ਜਾ, ਜਮਾ ਪੂਲ ਲੈ ਜਾ ਮਖਬਲ ਸੋਫੇ ਵਾਂਗੂ, ਆ ਜਾ।
ਵੇ ਤੂੰ ਪਰੇ ਹਟ, ਮੈਨੂੰ ਤਾਂ ਔਖਾ ਔਖਾ ਲੱਗਦਾ।
ਆ ਜਾ, ਮੇਰੀ ਗੱਲ ਸੁਣ।
ਉਹ ਦੇਖ ਕੰਜਰਾ, ਉਹ ਮੋਟਰਸਾਈਕਲ ਤੇ ਲੰਘੇ ਜਾਂਦੇ ਨੇ ਲੋਕ।
ਕੋਈ ਠੰਡਾ ਪਾਣੀ ਪੀਣਾ?
ਮੈਂ ਤਾਂ ਪਾਣੀ ਪੀ ਕੇ ਆਈ ਆ ਬਸ, ਮੈਂ ਨੀ ਪਾਣੀ।
ਐਡੀ ਦੂਰੋਂ ਆਈ ਆ, ਤੈਨੂੰ ਠੰਡਾ ਪਿਆਉਂ ਪਾਣੀ।
ਠੰਡੇ ਦੀ ਬੋਤਲ ਲੈ ਆਉਂਦਾ, ਫਿਰ ਠੰਡਾ ਪਾਣੀ ਪਿਆਏਗਾ।
ਤੈਨੂੰ ਨਿੰਬੂ ਵਾਲਾ ਪਾਣੀ ਪਿਆਉਂ।
ਨਿੰਬੂ ਪਾਣੀ ਬਣਾ ਰੱਖਿਆ ਵੇ?
ਹਾਂ, ਨਿੰਬੂ ਪਾਣੀ।
ਫਿਰ ਲੈ ਆਉਰੀ।
ਆ ਜਾ, ਉੱਥੇ ਚੱਲਦੇ ਆ, ਇੱਥੇ ਆਉਂਦੇ ਗਰਮ ਹੋ ਜੂ ਪਾਣੀ।
ਵੇ ਉਰੀ ਲਿਆ ਦੋ ਘੁੱਟਾਂ ਪਾਣੀ ਦੀਆਂ।
ਉਹ ਇੱਥੇ ਤੱਕ ਆਉਂਦਾ ਗਰਮ ਹੋ ਜੂ ਪਾਣੀ, ਭੈਣ ਦੇ ਘੜਾਵੇ ਦੀ ਇੱਕ ਤਾਂ ਛੇਤੀ ਸੁਣਦੀ ਨਹੀਂ ਹੁੰਦੀ।
ਵੇ ਚੱਲ ਆ ਜਾ ਪਰੇ, ਕੀ ਬੋਲੀ ਜਾਨਾਗਾ, ਇੰਨਾ ਨੀ ਰੌਲਾ ਪਾਉਂਦੇ ਹੁੰਦੇ।
ਚੱਲ।
ਵੇ ਰੇਲ ਗੱਡੀ ਆ ਗਈ ਵੇ।
ਲਾਲ ਨਿੰਬੂ ਦਾ ਪਾਣੀ ਪਿਆਉਂ ਤੈਨੂੰ।
ਵੇ ਲਾਲ ਨਿੰਬੂ ਨੀ ਹੁੰਦਾ, ਲਾਲ ਟਮਾਟਰ ਹੁੰਦਾ।
ਸਾਡੇ ਤਾਂ ਲਾਲ ਨਿੰਬੂਆਂ ਦੇ ਇੱਥੇ ਬੂਟੇ ਸੀ, ਇੱਥੇ ਬਾਗ ਲਾਇਆ ਪਿਆ, ਤੂੰ ਦੱਸ। ਆ ਜਾ ਫਿਰ।
ਲਾਲ ਨਿੰਬੂ ਕਹੇ ਜਿਹੇ ਨੇ? ਪਾਣੀ ਪਿਆ ਮੈਨੂੰ ਘੁੱਟ, ਮੈਂ ਉਰੀ ਬਹਿ ਜਾਂਦੀ ਆ ਮੈਂ।
ਉਹ ਪਾਣੀ ਪਿਆਉਣੇ ਆ, ਤੂੰ ਇੱਧਰ ਤਾਂ ਮਾੜਾ ਜਾ।
ਤੇ ਇੱਧਰ ਕੀ ਆ?
ਖੜ ਜਾ, ਸੋਟੀ ਧਰਦਾ।
ਕਰ ਦੇ ਸੋਟੀ ਬਿਨਾਂ ਆਉਣਾ, ਡਿੱਗ ਜੀ ਤੂੰ।
ਆ ਤੈਨੂੰ ਨਹੀਂ ਨਹੀਂ, ਤੈਨੂੰ ਨਿੰਬੂ ਦਿਖਾਉਣਾ, ਤੈਨੂੰ ਨਿੰਬੂ ਦਾ ਬੂਟਾ ਇੱਥੇ।
ਕਿੱਥੇ?
ਆ ਦੇ, ਆ ਦੇ, ਆ ਦੇ ਨਿੰਬੂ ਦਾ ਬੂਟਾ, ਆ ਦੇ ਇੱਥੇ, ਆ ਦੇ।
ਵਿਆਹ ਤਾਂ ਛੋਟਾ ਜਿਹਾ।
ਮੇਰੀ ਗੱਲ ਸੁਣ, ਇਹ ਕੋਈ ਨੀਗਾ ਇੱਥੇ, ਇੱਥੇ ਜੀ ਸੈੱਟ ਹੋ ਜਾ ਮੈਂ ਕਹਿਣਾ।
ਤੇ ਮੈਂ ਵੇ ਕੰਜਰਾ, ਮੈਂ ਕਹੀ ਤੂੰ ਇੱਧਰ ਜਮੀ ਸ਼ਰਮ ਤੋਂ ਪੱਲਾ ਲਾ ਰੱਖਿਆ।
ਕੋਈ ਹੈ ਭੈਣ ਦੇ ਕੜਾ ਵੀ ਇਹਨਾਂ ਦਾ ਉੱਲਾ, ਇੱਥੇ ਕਿਹੜਾ ਕੋਈ ਦੇਖਦਾ, ਕੋਈ ਨੀਗਾ, ਸਿਖਰ ਦੁਪਹਿਰਾ, ਇੱਥੇ ਹੀ ਹੋ ਜਾ। ਉੱਲਾ ਦੇ ਏਡਾ ਵੱਡਾ ਹੈਗਾ, ਵਿੱਚ ਵੜ ਜਾਂਦੇ ਫਿਰ ਇਹਦੇ। ਆ ਦੇ।
ਵੇ ਤਾਂ ਬਾਹਰ ਡੂੰਘਾ।
ਤੈਨੂੰ ਚੱਕ ਕੇ ਮੈਂ ਬਾਹਰੇ ਕੱਢ ਦੂੰ।
ਵੇ ਮੈਂ ਨੀ ਵਿੱਚ ਵੜਦੀ ਇਹਦੇ, ਬਸ ਤੂੰ ਇੱਥੇ ਹੀ ਬਹਿ ਜਾ।
ਚਲ ਆ ਜਾ, ਆ ਜਾ।
ਵੇ ਕਿੱਥੇ ਲੈ ਚੱਲਿਆ?
ਓਏ ਆ ਤਾਂ ਜਾ ਭੈਣ ਦੇ ਕਢਾਵੇ ਦੀ। ਲੈ ਚੜ ਡੇਕ ਤੇ।
ਚੜ ਡੇਕ ਤੇ?
ਹਾਂ, ਚੱਲ ਡੇਕ ਤੇ।
ਬਈ ਇਹ ਤੇ ਮੈਂ ਕਿਵੇਂ ਚੜੂੰਗੀ, ਮੈਨੂੰ ਐ ਤਾਂ ਦੱਸ ਦੇ, ਉੱਤੇ ਨਾਲ ਕਰਨਾ ਕੀ ਆ?
ਓਏ ਉੱਤੇ ਬੈੱਡ ਲਾ ਲੈਨੇ ਆ।
ਵੇ ਮੈਨੂੰ ਲੱਗਦਾ ਤੂੰ ਹੱਲ ਗਿਆ, ਕਰ ਕੀ ਰਿਹਾ ਵੇ ਤੂੰ?
ਉਹ ਤਾਂ ਹਿੰਦੀ ਫਿਲਮ ਵਾਲੇ ਨਹੀਂ ਦੇਖੇ, ਬਾਂਦਰ ਤੇ ਬਾਂਦਰੀ ਵਾਲਾ ਸੀਨ ਦੇਖਿਆ ਕਦੇ?
ਵੇ ਆਹੋ ਦੇਖਿਆ।
ਉਹ ਸੀਨ ਕਰਾਂਗੇ।
ਤੇਰਾ ਬੇੜਾ ਬਹਿ ਜੇ ਤੇਰਾ ਵੇ, ਹੁਣ ਤੂੰ ਹਿੰਦੀ ਫਿਲਮ ਵਾਲਾ ਵੱਡਾ ਉਹ ਬਣ ਗਿਆ।
ਓਏ ਉਹੀ ਉਹਨਾਂ ਤੋਂ ਦੇਖ ਦੇਖ ਕੇ ਤਾਂ ਪਤਾ ਲੱਗਦਾ ਵੀ ਕਿਹੜੇ ਕਿਹੜੇ ਪੋਜ ਬਣਦੇ ਆ। ਭੈਣ ਦੇ ਕਢਾਵੇ ਦੀ, ਤੈਨੂੰ ਨਹੀਂ ਪਤਾ।
ਤੇ ਫਿਰ ਇਹ ਤੇ ਚੜੂਗੀ ਕਿਵੇਂ, ਐ ਤਾਂ ਦੱਸ ਦੇ।
ਮੈਂ ਚੜਾ ਦਿੰਨਾ।
ਕੋਈ ਪੈਰ ਰੱਖਣ ਨੂੰ ਜਗ੍ਹਾ ਵੀ ਨਹੀਂ। ਮੈਂ ਨਹੀਂ ਚੜਦੀ।
ਮੈਂ ਚੜਾਉਣਾ ਤੈਨੂੰ, ਉਹ ਮੈਂ ਚੜਾਉਂ ਤੈਨੂੰ, ਕਿਉਂ ਡਰੀ ਜਾਂਦੀ ਆ?
ਵੇ ਇੱਥੇ ਤਾਂ ਕੀੜੇ ਨੇ, ਮੈਂ ਨਹੀਂ ਚੜਦੀ ਹੈਗੀ। ਜਾਣਾ ਤਾਂ ਜੇ ਕੁਛ ਕਰਨਾ ਤਾਂ ਆਪਦਾ ਉੱਥੇ ਕਰ ਲੈ, ਨਹੀਂ ਮੈਂ ਤਾਂ ਜਾ ਰਹੀ ਹਾਂ ਆਪਦਾ।
ਓਏ ਓਏ, ਆ ਜਾ, ਚੱਲ ਚੱਲ, ਠੀਕ ਆ, ਆ ਜਾ ਕਮਰੇ ਚੱਲ, ਚੱਲ ਉੱਥੇ ਕਮਰੇ 'ਚ।
ਛੱਡ ਹੱਥ ਛੱਡ।
ਓਏ ਆ ਜਾ।
ਵੇ 10 ਮਿੰਟ ਬਹਿ ਜਾ ਵੇ, ਗੱਲਬਾਤ ਕਰ ਲਈਏ ਪਹਿਲਾਂ ਕੋਈ।
ਤੇਰਾ ਮੇਰਾ ਕੰਮ ਕਰ ਦੇ ਤੂੰ, ਉਦੋਂ ਬਾਅਦ ਚ ਜਿੰਨੀਆਂ ਮਰਜ਼ੀ ਗੱਲਾਂ ਮਾਰੀ ਚੱਲੀ। ਭੈਣ ਦੇ ਘੜਾਵੇ ਦੀ ਮੈਂ ਟਾਵੀਂ ਤਲੀ ਜਾਂਦੀ ਆ।
ਤਾਂ ਹੋਰ ਕੀ, ਤੂੰ ਤਾਂ ਬੜਾ ਸਾਰਾ ਮੂਡ ਖਰਾਬ ਕਰਤਾ ਮੇਰਾ।
ਫਿਰ ਪੈਸੇ ਨੂੰ ਤਾਂ ਤੂੰ ਉਹਦੀ ਕਹਿ ਦਿੰਨੀ ਆ ਇੰਨੇ ਦੇ ਦੇ ਹੈ ਨਾ, ਤੇਰੇ ਕਰ ਤੇਰੇ ਤਾਂ ਮੈਂ ਲਾਉਣਾ ਗੁੱਸਾ ਤੇਰਾ, ਭੈਣ ਦੇ ਘੜਾਵੇ ਦੀ।
ਦਿਮਾਗ ਖਰਾਬ ਕਰਤਾ ਤੂੰ ਤਾਂ ਮੇਰਾ।
ਦੇਖ, ਮੇਰੀ ਗੱਲ ਸੁਣ।
ਹਾਂ, ਦੱਸ।
ਕਦੇ ਕਦੇ ਨਾ ਮੇਰਾ ਵੈਸੇ ਹੀ ਬਲੱਡ ਵਧ ਜਾਂਦਾ ਹੁੰਦਾ, ਗੁੱਸਾ ਨਹੀਂ ਕਰੀਦਾ ਹੁੰਦਾ। ਲੈ ਹੁਣ ਕੱਪੜੇ ਤਾਂ ਲਾਹ ਲਾ।
ਤੇ ਹੁਣ ਸਾਰੀ ਪਹਿਲਾਂ ਕੱਪੜੇ ਲਾਹ ਲੋ।
ਓਏ ਲਾਹ ਲਾ ਭੈਣ ਦੇ ਕਢਾਵੇ ਦੀਏ।
ਲੈ ਫੜ।
ਹਾਂ, ਆ ਕੁੜਤੀ ਚੱਕ ਤਾਂ ਨੂੰ ਮਾੜੀ ਜੀ।
ਮੈਂ ਨੀ ਚੱਕ।
ਡਿੱਕਾ ਲਾਹੁੰਦੀ ਆ।
ਮੈਂ ਨੀ ਚੱਕ।
ਐ ਤਾਂ ਕਿ ਮੇਰੀ ਲਾਹੁੰਦੀ ਭੈਣ ਦੇ ਗੜਾਵੇ ਦੀ, ਮੈਂ ਕੁੜਤੀ ਜੀ ਪਾੜ ਦੂੰ ਮੈਂ ਤੇਰੀ।
ਤੇ ਫਿਰ ਘਰੇ ਕਿਵੇਂ ਜਾਊਂਗੀ ਜੇ ਤੂੰ ਕੁੜਤੀ ਪਾੜਤੀ, ਬੇਸ਼ਰਮ?
ਨਵਾਂ ਲੈ ਦੂੰ ਸੂਟ ਤੈਨੂੰ ਸਾਲੀ, ਤੈਨੂੰ ਸੂਟਾਂ ਦੀ ਘਾਟ ਆ, ਤੈਨੂੰ ਉਹ ਸਿੱਟ ਇਹ ਧੱਕੇ ਨਾਲ। ਹਾਂ, ਇਹ ਆ ਚੱਕ, ਹਾਂ ਹਾਂ।
ਛੱਡ ਦੇ।
ਖੜ ਜਾ ਹੁਣ, ਹੁਣ ਨਹੀਂ ਛੱਡਦਾ ਤੈਨੂੰ ਮੈਂ, ਪਹਿਲਾਂ ਹੀ ਮੈਨੂੰ ਲੇਟ ਕਰਾਤਾ।
ਕੰਜਰਾ ਤੂੰ ਦਰਖਤਾਂ ਤੇ ਚੜਾਉਂਦੇ, ਦੱਸ ਅੰਦਰ ਇੰਨੀ ਵਧੀਆ ਥਾਂ ਰਹੀ।
ਵਾਹ, ਕੋਈ ਨਾ, ਦਰਖਤ ਤੇ ਮੈਂ ਤਾਂ ਬੰਦੇ ਹੀ ਇਹੋ ਜਿਹਾ ਮੈਂ।
ਤੇ ਚੱਲ ਹੁਣ ਬਾ ਬਹੁਤ ਇੰਨਾ ਟਾਈਮ।
ਹਾਂ, ਚੱਕ, ਹੋ ਗਿਆ, ਹੋ ਗਿਆ, ਕੱਪੜੇ ਪਾ ਲਈਏ। ਚਲ ਆ ਜਾ। ਸਵਾਦ ਤਾਂ ਪੂਰਾ ਲਿਆ ਤਾ। ਹਾਏ ਹਾਏ ਹਾਏ, ਜੀ ਕਰਦਾ ਤੈਨੂੰ ਜੱਫੀ ਪਾ ਲਾਂ ਦੁਬਾਰੇ।
ਵੇ ਪਰੇ ਰਹਿ, ਊਈਂ ਨਾ ਚਿੰਬੜਿਆ ਜਾ ਕਰ।
ਇੱਕ ਗੱਲ ਕਹਾਂ ਤੈਨੂੰ?
ਹਾਂ।
ਗੁੱਸਾ ਤਾਂ ਨਹੀਂ ਕਰਦੀ?
ਮੈਂ ਨਹੀਂ ਕਰਦੀ, ਬੋਲ।
ਇੱਕ ਝੁੱਟੀ ਹੋਰ ਲਵਾ ਦੇ।
ਵੇ ਪਰੇ ਹਟ ਵੇ ਕੰਜਰਾ, ਜਾਨ ਕੱਢਣੀ ਆ ਮੇਰੀ, ਮਾਰਨਾ ਹੁਣ ਤੂੰ ਮੈਨੂੰ। ਅੰਦਰੋਂ ਜਾਂ ਬਾਹਰ ਨਹੀਂ ਨਿਕਲਿਆ ਕਿ ਇੱਕ ਝੁੱਟੀ ਹੋਰ ਲਾਉਣੀ ਹੈ।
ਉਹ ਕਿੱਧਰੇ ਤੇਰੀ ਜਾਨ ਨਹੀਂ ਨਿਕਲਦੀ।
ਆਏ ਥੋੜੀ ਕਰਦੇ ਹੁੰਦੇ ਨੇਗੇ।
ਫਿਰ ਤੂੰ ਸਮਝਿਆ ਕਰ, ਮੈਂ ਪਿਛਲੀ ਵਾਰ ਵੀ ਤਾਂ ਉਦੋਂ ਕਰੇ ਹੀ ਸੀ, ਉਦੋਂ ਤਾਂ ਜਵਾਬ ਉਹ ਨਹੀਂ ਕਰਿਆ ਤੂੰ।
ਵੇ ਉਹ ਗੱਲਾਂ ਨਾ ਤੂੰ ਉਹ ਨਾ ਪੁਰਾਣੀਆਂ ਨਾ ਛੇੜਿਆ ਕਰ, ਉਹਦੇ ਤੇ ਗੱਲ ਕੁਛ ਹੋਰ ਸੀ, ਗੱਲ ਹੁਣ ਹੋਰ ਆ।
ਆ ਪੈਰ ਤੇਰੇ ਕਿਵੇਂ ਖਾਲੀ ਖਾਲੀ ਜੇ, ਕਿਵੇਂ ਝਾਂਜਰਾਂ ਝੁੰਜਰਾਂ?
ਪਾ ਰੱਖੀਆਂ ਨੇ, ਦੂਜੀਆਂ ਨੇ, ਰੈਡੀਮੇਡ ਝਾਂਜਰਾਂ ਨੇ।
ਮੇਰੀ ਗੱਲ ਸੁਣ।
ਹਾਂ।
ਜੇ ਇੱਕ ਝੁੱਟੀ ਹੋਰ ਲਵਾ ਦੇ ਨਾ, ਤੈਨੂੰ ਚਾਂਦੀ ਦੀਆਂ ਝਾਂਜਰਾਂ ਕਰਵਾ ਦੂੰ।
ਬਸ ਵੇ ਬਸ, ਜਿਹੜਾ ਹੁਣ ਕੰਮ ਕਰਨ ਵਾਸਤੇ ਬੁਲਾਇਆ ਨਾ, ਮੈਂ ਤੇਥੋਂ ਮੰਗਿਆ ਸੀ 1500, ਉਹ ਦੇ ਦੇ ਪਹਿਲਾਂ ਝਾਂਜਰਾਂ, ਫੇਰ ਦੇਖਾਂਗੇ।
ਲੈ ਲਈ 1500, ਬਟੂਆ ਅੰਦਰ ਪਿਆ।
ਫੜ ਲਓ ਬੋਝ।
ਬਟੂਆ ਅੰਦਰ ਪਿਆ, ਮੇਰੀ ਗੱਲ ਸੁਣ, ਸੋਹਣੀ ਲੱਗਦੇ ਪੈਰ ਤੇਰੇ, ਤੈਨੂੰ ਮੇਰਾ ਕੰਮ ਕਰ ਦੇਣਾ ਜੇ ਤੈਨੂੰ ਝਾਂਜਰਾਂ ਮੈਂ ਚਾਂਦੀ ਦੀਆਂ ਛਣ ਛਣ ਕਰਦੀ ਫਿਰਿਆ ਕਰੇਂਗੀ।
ਬੇ ਜਦੋਂ ਦਵਾਏਗਾ ਦੇਖੀ ਜਾਊਗੀ।
ਇੱਕ ਨਾ ਤੂੰ ਪੂਰੋ ਧਰਮ ਨਾਲ ਤੂੰ ਗੁੱਸਾ ਬਹੁਤ ਕਰ ਜੰਨੀ ਆ ਪਰ
ਬੇ ਗੁੱਸਾ ਮੈਨੂੰ ਗੁੱਸਾ ਪਰ ਉਹ ਕਰਦੀ ਰਹੀ ਆ ਗੁੱਸਾ, ਪਰ ਜਿੰਨਾ ਮੈਂ ਗੁੱਸਾ ਕਰਦੀ ਆ ਪਿਆਰ ਵੀ ਅਗਲੇ ਨੂੰ ਓਨਾ ਹੀ ਕਰਦੀ ਆ।
ਸੋਹਣੀ ਬਹੁਤ ਲੱਗਦੀ ਆ ਵੈਸੇ ਗੁੱਸੇ 'ਚ।
ਸੱਚੀ ਉਹ ਸੋਹਣੀ ਲੱਗਦੀ ਹੈ?
ਬਾਹਲੀ ਸੋਹਣੀ ਲੱਗਦੀ ਆ।
ਚੰਗਾ ਫਿਰ ਹੁਣ ਮੈਂ ਜਾਵਾਂ?
ਕੀ ਕਰਨਾ ਜਾ ਕੇ?
ਵੇ ਘਰੇ ਬਥੇਰੇ ਕੰਮ ਹੁੰਦੇ ਨੇ ਕਰਨ ਨੂੰ, ਕਿਉਂ ਨਹੀਂ?
ਮਾਰ ਘਰੇ ਗੋਲੀ, ਮੈਂ ਤਾਂ ਕਹਿਣਾ ਤੂੰ ਮੇਰੇ ਕੋਲ ਹੀ ਰਹਿ ਅੱਜ।
ਵੇ ਉੱਤੇ ਉੱਤੇ ਨਾ ਚੜ ਮੇਰੇ ਬਾਈ ਆ ਵੀ ਮੈਂ ਨਾ ਬਈ ਤਾਂ ਤੇਰੇ ਬਾਹਰ ਬੈਠੇ ਡਰ ਲੱਗਦਾ, ਅਗਲਾ ਕਹਿੰਦਾ ਨਾਲੇ ਤੈਨੂੰ ਪਤਾ ਤੇ ਤੂੰ ਤਾਂ ਪਹਿਲੀ ਬਦਨਾਮ ਆ, ਮੈਂ ਤਾਂ ਇੱਕ ਚੋਰੀਓਂ ਆਈ ਆ ਤੇਰੇ ਕੋਲ।
ਮੈਂ ਤਾਂ ਕਹਿ ਦੂੰ ਵੀ ਮੈਂ ਤਾਂ ਕੱਢ ਲਿਆ ਆ। ਡਰ ਮਾਰਿਆ ਕਿਸੇ ਦਾ ਸਾਲੇ ਦਾ।
ਹਾਂ ਤੂੰ ਜਾੜ ਦੇ, ਤੂੰ ਮੇਰਾ ਘਰ ਜਾੜ ਦੇ। ਕੱਢ ਲੈ।
ਡਰ ਮਾਰਿਆ ਕਿਸੇ ਦਾ ਸਾਲੇ ਦਾ। ਉਹ ਤਾਂ ਆਪ ਦਾਰੂ ਪੀ ਕੇ ਡਿੱਗਾ ਰਹਿੰਦਾ, ਉਹ ਕੀ ਦਿੰਦਾ ਤੈਨੂੰ ਘਰ ਉਜਾੜਨ ਨੂੰ? ਮੈਂ ਤਾਂ ਸਮਕਾ ਤੇਰਾ ਘਰ ਵਸਾਉਂਗਾ, ਤੂੰ ਕੇਰਾਂ ਜੇ ਆ ਜੇ ਨਾ ਮੇਰੇ ਕੋਲੇ ਗੱਲ ਸੁਣ।
ਵੇ ਤੂੰ ਮੈਥੋਂ ਪਰੇ ਰਹਿ ਵੇ, ਮੈਂ ਤੈਨੂੰ ਬਾਰ-ਬਾਰ ਕਹਤਾ ਪਰੇ ਰਹਿ, ਪਰੇ ਰਹਿ।
ਨਾ ਅੰਦਰ ਤਾਂ ਬੜੀਆਂ ਭੱਜ ਭੱਜ ਜੱਫੀਆਂ ਪਾਉਂਦੀ ਸੀ, ਹੁਣ ਕਹਿੰਦੀ ਤੂੰ ਪਰੇ ਰਹਿ।
ਮਰਨਾ ਕਿਵੇਂ ਭੌਂਕਦਾ ਵੇ, ਮੈਂ ਨੀ ਜਾਂਦੀ ਹੈਗੀ ਹੁਣ ਅੰਦਰ ਦੇ ਵਗ ਜਾਣਾ ਮੈਂ।
ਓ ਓਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹਾਂ ਦੇ ਸੌਰੀ ਸੌਰੀ।
ਹਾਂ ਤੂੰ ਤਾਂ ਐ ਮੇਰੀ ਬੇਇੱਜ਼ਤੀ ਕਰਦਾ, ਮੈਂ ਨੀ ਜਾਂਦੀ ਅੰਦਰ।
ਦੇਖ ਤੈਨੂੰ ਮੈਂ ਕਿਹਾ ਨਾ ਝਾਂਜਰਾਂ, ਤੈਨੂੰ ਝਾਂਜਰਾਂ ਲਿਆ ਕੇ ਦੂੰ, ਪੈਸਿਆਂ ਦੀ ਲੋੜ ਆ ਤੈਨੂੰ ਪੈਸੇ ਵੀ ਦੂੰ।
ਕੋਈ ਨਾ ਲਿਆ ਦੀ ਕੋਈ ਨਾ, ਲਿਆ 1500 ਦੇ ਦੇ ਜਿਹੜਾ ਲੈਣਾ ਈ।
ਬਟੂਆ ਅੰਦਰ ਪਿਆ, ਤੈਨੂੰ ਅੰਦਰ ਜਾ ਕੇ ਦੇ ਦਿੰਨਾ।
ਚੱਲ ਲਿਆ ਚੱਕ ਲਿਆ ਫਿਰ।
ਪੈਸੇ ਤਾਂ ਵੱਧ ਨੇ ਉਹਦੇ ਵਿੱਚ, ਚਾਹੇ ਹੋਰ ਲੈ ਲਈ।
ਕਿੰਨੇ ਦੇ ਆ?
ਰੁਪਈਆ ਤਾਂ ਉਹਦੇ ਵਿੱਚ ਵੈਸੇ 2000 ਰੁਪਈਆ।
ਅੱਛਾ ਪਰ ਦੋ ਦਾ ਦੋ ਮੈਨੂੰ ਹੀ ਦੇ ਦਿੱਤਾ, 500 ਕੀ ਕਰਨਾ?
ਹਾਂ ਲੈ ਜੀ, ਕੋਈ ਗੱਲ ਨੀ, ਤੇਰੀ ਆ। ਉਹ ਲੈ ਲਈ, ਤੂੰ ਮੈਂ ਤੈਨੂੰ ਕਹੀ ਤਾਂ ਜਾਂਦਾ, ਤੂੰ ਚੱਲ ਤਾਂ ਸਹੀ ਮੇਰੇ ਨਾਲ।
ਵੇ ਬਟੂਆ ਕਿਹੜਾ ਭਾਰੀ ਆ, ਤੂੰ ਚੱਕ ਲਿਆ।
ਉਹ ਮੈਂ ਭੁੱਲ ਗਿਆ ਵੀ ਕਿੱਥੇ ਧਰਿਆ ਪਿਆ, ਤੂੰ ਮੇਰੇ ਨਾਲ ਲਵਾ ਦੀ, ਦੋ ਜਾਣੇ ਛੇਤੀ ਲੱਭ ਲੈਣਗੇ।
ਵੇ ਚੱਲ ਹੋ ਖੜਾ ਪਰੇ।
ਫਿਰ ਇੱਥੇ ਘੰਟਾ ਕਹੇਗੀ ਮੈਂ ਲੇਟ ਹੋ ਗਈ, ਲੇਟ ਹੋ ਗਈ, ਮੈਂ ਜਾਣਾ ਜਾਣਾ।
ਵੇ ਬੜਿਆ ਹਨਾ ਤੂੰ ਬਾਹਲਾ ਸਕੀਮੀ ਬੰਦਾ ਹਨਾ, ਬਿੰਦ ਚ ਬਟੂਆ ਵੀ ਗਮਾਤਾ, ਸਾਡੀ ਤਾਂ ਚੀਜ਼ ਕੋਈ ਗਮਾਚਦੀ ਨੀ। ਵੇ ਤੂੰ ਮੈਨੂੰ ਨਾ ਐ ਕਰ ਵੇ, ਮੈਂ ਤੈਨੂੰ ਕਹਿਣੀ ਹੁੰਨੀ ਆ ਨਾ ਮੇਰੇ ਹੱਥ ਚ ਲਾਇਆ ਕਰ। ਚੱਲ ਐਂ ਕਰ ਲੱਭ ਅੰਦਰ ਕਿੱਥੇ ਆ ਜਾ, ਆ ਚੱਕ ਸਮਾਨ ਸਮੂਨ ਦੇ।
ਚੱਲ ਇੱਕ ਤਾਂ ਨਾ ਗੁੱਸਾ ਐ ਕਰ ਲੈਂਦੀ ਆ ਗੁੱਸਾ।
ਵੇ ਬੂਥ ਦੇ ਚ ਤਾਂ ਨਹੀਂ।
ਇੱਕ ਮਿੰਟ, ਐ ਨੀ ਕੁਛ ਦੇਣਾ ਮੈਨੂੰ, ਥੋੜਾ ਬਲਬ ਲਾਉਣਾ ਪਊਗਾ।
ਲਾਲਾ ਬੱਲਬ ਲੈ, ਤੂੰ ਤਾਂ ਬਾਹਰ ਬੰਦ ਕਰਤਾ, ਬੱਲਬ ਕਿੱਥੇ ਲਾਤਾ?
ਉਹ LED bulb ਆ, ਉਹਦਾ ਚਾਨਣ ਵੱਧ ਹੁੰਦਾ, ਇਹਦੇ ਨਾਲ ਘੱਟ ਦੀਂਦਾ। ਖੜ ਜਾ ਇੱਥੇ ਲਾਉਣਾ ਇੱਕ ਮਿੰਟ। ਲੈ ਹੋ ਲੋਟ।
ਜਾਣਿਆ ਹੁਣ ਤਾਂ ਤੂੰ ਕਰਕੇ ਹਟਿਆ ਜੇ ਕਿ ਹੋਰ ਲੋਟ ਵੇ ਹਜੇ ਕੀ ਖਾ ਰੱਖਿਆ ਤੈਂ?
ਤੈਨੂੰ ਦੇਖ ਕੇ ਤਾਂ ਮੱਲੋ ਮੱਲੀ ਅੱਗ ਲੱਗ ਜਾਂਦੀ ਆ। ਮੇਰੇ ਕੋਲ ਤਾਂ ਭਾਵੇਂ ਤੂੰ ਸਾਰਾ ਦਿਨ ਸਾਰੀ ਰਾਤ ਰਹਿ, ਮੈਂ ਤਾਂ ਤਾਂ ਨੀ ਥੱਕਦਾ। ਨਾ ਹੋ ਮਾੜੀ ਜੀ, ਮਾੜੀ ਜੀ ਕੌਡੀ ਹੋ ਇੱਧਰ ਨੂੰ, ਹਾਏ ਮੋਰੀ ਨਾ ਲੱਗ ਇੱਥੇ।
ਵੇ ਲੋਟੀ ਆ।
ਖੜ ਜਾ, ਖੜ ਜਾ, ਇੱਧਰ ਨੂੰ ਮੋਰੀ ਨਾਲ ਲੱਗ, ਇੱਥੇ ਮੋਰੀ ਨਾਲ। ਹੱਥ ਪਾਲਾ ਭੈਣ ਦੇ ਕਢਾਵੇ ਦੀ ਕਿਵੇਂ ਕਰਦੀ ਐ।
ਮੈਂ ਛੱਡ ਦੇ ਪਰੇ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਹੁਣ ਬਾਗ ਜੀ।
ਬਸ ਕਰ ਹੁਣ, ਅਮਲੀ ਜਾ ਊਂ ਲੱਗ ਗਿਆ।
ਉਹ ਖੜ ਜਾ, ਉਹ ਖੜ ਜਾ, ਹੋਣ ਵਾਲੀ ਆ ਬਸ, ਖੜ ਜਾ। ਇਹ ਚੱਕ। ਹਾਂ।
ਚੱਲ ਛੱਡ ਦੇ ਹੁਣ।
ਖੜ ਜਾ, ਛੱਡ ਦਿੰਦਾ, ਛੇਤੀ ਛੱਡੂ ਛੱਡੂ। ਹਾਏ ਹਾਏ ਓਏ, ਹੋ ਹੋ। ਚੱਲ ਪਾਲਾ ਕੱਪੜੇ ਹੁਣ ਭੈਣ ਦੇ ਕਢਾਵੇ ਵੀ। ਕਦੇ ਗੁੱਸਾ, ਕਦੇ ਕਦੇ ਪਿਆਰ, ਕਦੇ ਗੁੱਸਾ।
ਅਰੇ ਤਾਂ
ਇਹ ਇੱਕ ਚੱਕ, ਆ ਲੱਭ ਗਿਆ ਬਟੂਆ, ਆ ਚੱਕ। 2000, 2000 ਕਿਹਾ ਸੀ ਨਾ, 2000 ਤਾਂ 1500 ਮੰਗਿਆ ਸੀ ਮੈਂ, 2000 ਕਿਹਾ ਸੀ ਤੈਨੂੰ, ਆ ਚੱਕ 2000 ਰੁਪਿਆ।
ਠੀਕ ਆ, ਬਸ ਬਹੁਤ ਧੰਨਵਾਦ ਤੇਰਾ।
ਹਾਂ, ਤੈਂ ਮੈਨੂੰ ਜਵਾਬ ਨਹੀਂ, ਤੈਂ ਮੈਨੂੰ ਖੁਸ਼ ਕੀਤਾ, ਮੈਂ ਤੈਨੂੰ ਖੁਸ਼ ਕਰਤਾ।
ਚੱਲ ਫਿਰ ਖੋਲ ਛੇਤੀ, ਬਾਹਰ ਜਾ, ਜਾਵਾਂ ਪਰੇ ਕਿਸੇ ਦੇ ਆਉਣ ਜਾਣ ਤੋਂ ਪਹਿਲਾਂ।
ਆਹ, ਹਾਏ ਹਾਏ, ਆਹ ਤਾਂ ਧਰਮੜਾ ਦੁਬਾਰੇ ਝੱਟੀ ਲਾ ਕੇ ਨਾ ਨਜ਼ਾਰਾ ਹੀ ਆ ਗਿਆ।
ਆ ਜਾ, ਮੈਨੂੰ ਲੰਘਾ ਦੇ ਹੁਣ ਉੱਥੇ ਤੱਕ।
ਕਿਉਂ ਲਾਤੀ ਲੰਗ ਮਾਰਨ? ਟਿਚਰਾਂ ਕਰਦੀ ਸੀ ਬੁੜੇ ਨੂੰ।
ਵੇ ਤੂੰ ਬਕਵਾਸ ਜੀ ਨਾ ਮਾਰ, ਲੰਗ ਨਹੀਂ ਮਾਰਦੀ, ਮੇਰੀ ਲੱਤ ਪਹਿਲਾਂ ਹੀ ਦੁਖਦੀ ਸੀ ਇਹ। ਇੱਕ ਚੱਪਲ ਲੱਗਦੀ ਆ ਮੇਰੇ ਪੈਰ ਤੇ।
ਲੱਤ ਦੁਖਦੀ ਨਹੀਂ ਸੀ, ਲੱਤ ਦੁਖਣ ਲਾਈ ਐ। ਮੇਰੀ ਗੱਲ ਸੁਣ।
ਹਾਂ।
ਨਾਲੇ ਜਦੋਂ ਮੈਂ ਤੈਨੂੰ ਫੋਨ ਕਰਦਾ ਹੁੰਦਾ ਨਾ, ਆ ਜਾ ਕਰ, ਬੜਾ ਤੜਫਾਇਆ ਜਿਹਾ ਨਾ ਕਰ।
ਹਾਂ ਹਾਂ। ਵੇ ਕੋਈ ਨਾ, ਆ ਜਾ ਕਰੂੰਗੀ।
ਹੋਰ ਆ ਦੇ, ਤੈਨੂੰ ਖੁਸ਼ ਕਰਕੇ ਤੋਰਿਆ ਕਿ ਨਹੀਂ ਤੋਰਿਆ?
ਵੇ ਉਹ ਤਾਂ ਚੱਲ ਠੀਕ ਆ, ਖੁਸ਼ ਕਰਕੇ ਤੋਰਤਾ। ਚਲੋ ਤਾਂ ਮੈਂ ਤੇਰੇ ਲੈਣਾ ਦੇਣਾ ਤੇ ਚੱਲ ਬਣਿਆ ਹੀ ਆਇਆ।
ਹਾਂ, ਹੁਣ ਗਾਹਾਂ ਨੂੰ ਜਦੋਂ ਮੈਨੂੰ ਲੋੜ ਹੋਊ ਆ ਜੀ।
ਕੋਈ ਨਾ, ਆ ਜਾਊਂਗੀ, ਫੋਨ ਕਰਦੀ।
ਹਾਂ, ਜਿੱਦੇ ਟਾਈਮ ਲੱਗਿਆ, ਜਿੱਦੇ ਤੇਰੇ ਘਰ ਵਾਲਾ ਨਾ ਹੋਇਆ ਨਾ, ਮੈਨੂੰ ਫੋਨ ਕਰਦੀ।
ਹਜੇ ਤਾਂ ਉਹ ਘਰੀ ਆ, ਜੇ ਕਿਤੇ ਉਰਾ ਪਰਾ ਵਗ ਗਿਆ ਕਿਸੇ ਪਾਸੇ।
ਹੂੰ।
ਹੈਂ, ਉਹ ਤਾਂ ਉਹਦੀ ਭੈਣ ਕੋਲੇ ਕਹਿੰਦਾ ਸੀ ਜਾਣ ਨੂੰ, ਜੇ ਵਗ ਵੁਗ ਗਿਆ ਫਿਰ ਮੈਂ ਤੈਨੂੰ ਫੋਨ ਕਰ ਦੂੰਗੀ।
ਹਾਂ, ਮੈਨੂੰ
ਹਜੇ ਤਾਂ 4-5 ਦਿਨ ਉਹ ਕਿਤੇ ਨਹੀਂ ਜਾਂਦਾ, ਮੈਨੂੰ ਤੰਗ ਨਾ ਕਰੀ ਹਜੇ।
ਓਏ ਹਲੇ ਐ ਥੋੜੀ ਤੰਗ ਕਰਦਾ ਇੰਨਾ ਵੀ ਉਹ ਨਹੀਂ, ਜਦੋਂ ਤੂੰ ਮੇਰੇ ਪਹਿਲੇ ਬੋਲ ਆ ਇੱਥੇ ਬੁਲਾਏ ਤੋਂ ਆ ਗਈ, ਠੀਕ ਆ? ਤੈਂ ਮੈਨੂੰ ਖੁਸ਼ ਕਰਿਆ, ਮੈਂ ਤੈਨੂੰ ਖੁਸ਼ ਕਰਤਾ।
ਆਹੋ।
ਹੁਣ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਬਸ ਜਿੱਦੇ ਤੇਰੇ ਘਰ ਵਾਲਾ ਘਰੇ ਨਾ ਹੋਇਆ ਦੱਸ ਦੀ, ਠੀਕ ਆ? ਮੈਨੂੰ ਪਹਿਲਾਂ ਦੱਸ ਦੀ।
ਮੇਰੀ ਗੱਲ ਸੁਣ ਲੈ ਹੁਣ।
ਹਾਂ, ਕਦੇ ਭੈਣ ਦੇ ਕਢਾਵੇ ਦੀ ਉਹੀ ਕੰਮ ਕਰਦੇ ਵੀ ਕਹਿੰਦਾ ਗਏ ਦੇ ਮਗਰੋਂ ਫੋਨ ਲਾ ਕੇ ਕਹਿੰਦੇ ਵੀ ਤਾਂ ਵਗਿਆ ਵਿਆ।
ਆ ਵੇ ਹੁਣ ਮੇਰੀ ਵੀ ਸੁਣ ਲੈ ਪ੍ਰਾਹੁਣਿਆ।
ਹਾਂ, ਦੱਸ।
ਆਉਣ ਨੂੰ ਤਾਂ ਮੈਂ ਆ ਜਾਊਂਗੀ ਕੋਈ ਨਾ 4-5 ਦਿਨਾਂ ਤੱਕ, ਮੈਨੂੰ ਬੜਾ ਤੰਗ ਜਾ ਨਾ ਕਰਿਆ ਕਰ।
ਹਾਂ, ਕਿਉਂ?
ਹਾਂ, ਮੈਥੋਂ ਇੰਨਾ ਨੀ ਚੱਲ ਝੱਲਿਆ ਜਾਂਦੀ, ਤੂੰ ਮੈਨੂੰ ਬਾਹਲਾ ਦੁਖੀ ਕਰ ਦਾਂਗਾ।
ਹੁਣ ਮੇਰੀ ਵੀ ਮਜਬੂਰੀ ਆ, ਹੁਣ ਮੈਂ ਕੀ ਕਰਾਂ? ਹੁਣ ਮੇਰਾ ਕਿਹੜਾ ਬੱਸ ਚੱਲਦਾ ਭੈਣ ਚੋਦਾ ਇੱਥੇ।
ਵੇ ਚੱਲ ਠੀਕ ਆ, ਤੂੰ ਮੁੜ ਜਾ, ਮੈਂ ਵਗ ਜਾਨੀ ਆ। ਕਿ ਨਾਲ ਹੀ ਚੱਲੇਗਾ ਉੱਥੇ ਤੱਕ?
ਮੈਂ ਤੈਨੂੰ ਉਹ ਤੱਕ ਦਾ ਛੱਡਿਆ ਵਾਂ, ਫਿਰ ਕਹੇਗੀ ਉੱਥੇ ਜਾ ਕੇ ਮੈਨੂੰ ਛੱਡਣ ਨਹੀਂ ਆਇਆ, ਆਪਦਾ ਕੰਮ ਤਾਂ ਕਢਾ ਲਿਆ, ਮੈਨੂੰ ਛੱਡਣ ਨਹੀਂ ਆਇਆ।
ਨਿੰਬੂ ਪਾਣੀ ਦਾ ਕੰਜਰ ਨੇ ਪਿਆਇਆ ਵੀ ਨੀ, ਨਿੰਬੂ ਪਾਣੀ ਦਾ ਲਾਲਚ ਦੇ ਕੇ ਅੰਦਰ ਵਾੜ ਲਈ।
ਮੈਂ ਤੈਨੂੰ ਆ ਪਿਆ ਨਹੀਂ ਅੰਦਰ ਕੇਲੇ ਦਾ ਪਾਣੀ।
ਮਰਨਾ ਕਿਵੇਂ ਭੌਂਕਦਾ ਵਾ।
ਚੱਲ ਹੁਣ ਨਾ ਬੋਲ ਚੰਗਾ, ਆਹ ਪਹੀ ਜੀ ਆ ਗਈ, ਲੋਕ ਲੰਘਦੇ ਵੜਦੇ ਨੇ।
ਉਹ ਚੱਲ ਕੋਈ ਨਾ। ਨਾ ਵੈਸੇ ਧਰਮ ਨਾਲ ਤੂੰ ਦਿਨੋਂ ਦਿਨ ਨਿਖਰਦੀ ਜਾਂਦੀ ਆ ਪੂਰੋ।
ਤੇ ਕਿਉਂ ਨਜ਼ਰਾਂ ਲਾਉਣਾ, ਨਿਖਰਦੀ ਜਾਂਦੀ ਆ, ਟੈਨਸ਼ਨਾਂ ਨੇ ਦਿਮਾਗ ਤੇ।
ਤੈਨੂੰ ਉਹ ਦੂਰੋਂ ਦੇਖ ਕੇ ਆ ਕੇ ਨਾ ਐ ਹੁੰਦਾ ਵੀ ਬਸ ਛਾਲ ਮਾਰ ਕੇ ਕੇਰਾਂ ਉੱਡ ਕੇ ਤੇਰੇ ਕੋਲ ਆ ਜਾ, ਤੈਨੂੰ ਜੱਫੀ ਪਾਲਾਂ।
ਵੇ ਚੱਲ ਚੰਗਾ ਚੰਗਾ ਵੇ, ਮੋਟਰਸਾਈਕਲ ਲੰਘਿਆ ਜਾਂਦਾ, ਚੱਲ ਤੂੰ ਮੁੜ ਜਾ, ਮੈਂ ਜਾਂਦੀ।
ਓਏ ਮੋਟਰ ਚੱਲ ਠੀਕ ਆ, ਤੂੰ ਜਾ, ਮੈਂ ਜਾਨਾ।
ਚੱਲ ਚੰਗਾ।
ਠੀਕ ਆ। ਓਏ ਭਾਈ, ਇਹ ਗਲਾ ਨਜ਼ਾਰਾ ਪੂਰਾ ਲਿਆਤਾ। ਲਾ ਤਾਂ ਇੱਕ ਝੁੱਟੀ ਹੋਰ ਵੀ ਲੈਂਦਾ। ਭੈਣ ਦੇ ਕਿਹੜਾ ਵੀ ਗੁੱਸਾ ਲੱਗ ਗਈ ਕਰਨਾ। ਭੈਣ ਦੀ ਲੰਨ ਲੈਣੀ, ਕਹਿੰਦੀ ਮੈਂ ਜਾਣਾ ਜਾਣਾ ਜਾਣਾ। ਜੀ ਤਾਂ ਕਰਦਾ ਸੀ ਹੁਣ ਜਦੋਂ ਅਗਲੀ ਵਾਰ ਬੁਲਾਊਂ, ਐਤਕੀ ਨਾ ਦੋ ਝੁੱਟੀਆਂ ਲਾਈਆਂ ਨੇ, ਅਗਲੀ ਵਾਰ ਤਾਂ ਕੁਝ ਜ਼ਿਆਦਾ ਹੀ ਲਾਊਂ ਝੁੱਟੀ। ਮਾਲ ਕਰਦਾ ਬੰਦੇ ਨੂੰ ਫੋਨ ਵੀ ਮੈਨੂੰ ਮਾਲ ਲਿਆ ਕੇ ਦੇ, ਕੋਈ ਚੰਗਾ ਜਿਹਾ ਮਾਲ ਲਿਆ ਦੇ, ਕੈੜਾ ਜਿਹਾ। ਤੇ ਖੁੱਲਾ ਟਾਈਮ ਕੱਢਣਾ ਖੁੱਲਾ, ਇਹਨੂੰ ਫਿਰ ਭੱਜਣ ਨਹੀਂ ਦੇਣਾ। ਬਾਹਲਾ ਸਭ ਕੁਝ ਐਂ ਲੱਗ ਜਾਂਦੀ ਆ ਮੈਂ ਜਾਣਾ ਮੈਂ ਜਾਣਾ। ਉਹ ਯਾਰ ਹੈ ਨਰਮ ਆ ਵਿਚਾਰੀ ਆ ਮੇਰੇ, ਇੱਕ ਜਦੋਂ ਮੈਂ ਕਹਿ ਦਿੰਦਾ ਉਹਦੀ ਆ ਜਾਂਦੀ ਆ।